ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਰੁਪਾਣੇ ਆਏ ਸੀ ਜੀ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਜੀ। ਮੁਕਤਸਰ ਦੇ ਜਮਾਂ ਨਾਲ ਹੀ ਹੈ ਪਿੰਡ, ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਦੋਂ ਆਪਾਂ ਮਲੋਟ ਨੂੰ ਜਾਂਦੇ ਆ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ। ਅੱਜ ਆਪਣਾ ਇੱਧਰ ਮੁਕਤਸਰ ਦਾ ਟੂਰ ਸੀਗਾ ਜੀ, ਤੇ ਬਾਈ ਜੀ ਆਪਣੇ ਟੂਰ ਗਰੁੱਪ ਚ ਐਡ ਆ। ਇਹਨਾਂ ਨੇ ਆਪਦੇ ਨਹੀਂ ਸੱਦਿਆ ਸੀਗਾ, ਇਹਨਾਂ ਦੀ ਆ ਗਾਂ ਬੈਠ ਗਈ ਸੀ ਜਰਸੀ ਉਦੋਂ ਪਹਿਲਾਂ ਸ਼ੁਰੂ ਚ, ਤੇ ਉਦੋਂ ਇਹ ਗਾਂ ਆਪਾਂ ਹੀ ਕਵਰ ਕੀਤੀ ਸੀ, ਅਠਾਈ ਸੀ, ਮਸਟਾਈਟਸ ਨਾਲ ਬੈਠ ਗਈ ਸੀ, ਤੇ ਉਹ ਕਿਸੇ ਦੀ ਗਾਂ ਬੈਠੀ ਸੀ, ਉੱਧਰ ਆਏ ਸੀਗੇ। ਆਪਣਾ ਟੂਰ ਸੀ ਅੱਜ ਜੀ, ਜਿਵੇਂ ਤੁਹਾਨੂੰ ਪਤਾ ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਹੈਲੋ ਲਿਖ ਕੇ ਆਪਦੇ ਏਰੀਆ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਣੇ ਟੂਰ ਗਰੁੱਪ ਚ ਐਡ ਹੋਣਾ। ਹਾਂਜੀ, ਟੂਰ ਗਰੁੱਪ 'ਚ ਉਹੀ ਬੰਦਾ ਐਡ ਹੋਵੇ ਜਿਹਨੇ ਆਪਾਂ ਨੂੰ ਬੁਲਾਉਣਾ। ਜੇ ਕੋਈ ਰਾਏ ਲੈਣੀ ਹੈ ਤਾਂ ਆਪਣੇ ਤੋਂ ਪਰਸਨਲ ਫੋਨ ਕਰਕੇ ਪੁੱਛ ਸਕਦਾ ਜੀ, ਟੂਰ ਗਰੁੱਪ 'ਚ ਉਹਦੇ ਵਾਸਤੇ ਐਡ ਹੋਣ ਦੀ ਲੋੜ ਨਹੀਂ ਗੀ। ਬਾਈ ਕੋਲੇ ਦੋ ਰਿਪੀਟਰ ਪਸ਼ੂ ਸੀਗੇ ਜੀ, ਜਿੱਦੇ ਆਪਾਂ ਸ਼ੁਰੂ 'ਚ ਪਹਿਲੇ ਦਿਨ ਆਏ ਆ ਬਾਈ ਕੋਲੇ, ਉਹ ਦੋਵੇਂ ਅੱਜ ਚੈੱਕ ਪਾਸ ਹੋ ਗਿਆ ਜੀ। ਆਹ ਗਾਂ ਪੌਣੇ ਦੋ ਮਹੀਨਿਆਂ ਦੀ ਗੱਭਣ ਆ ਜੀ, ਪੰਜ ਤਰੀਕ ਨੂੰ ਇਹਦੇ ਸੀਮਨ ਲਾਇਆ ਸੀ, ਪੰਜ ਨੂੰ ਦੋ ਮਹੀਨੇ ਹੋ ਜਾਣੇ ਆ, ਅੱਜ ਇਹ ਕਲੀਅਰ ਹੋ ਚੁੱਕੀ ਹੈ ਜੀ। ਠੀਕ ਆ। ਆਹ ਬਾਈ ਦੀ ਗਾਂ ਤੁਹਾਨੂੰ ਦੱਸਿਆ ਵੀ ਬੈਠ ਗਈ ਸੀ, ਇਹ ਆਪਾਂ ਹੀ ਰਿਕਵਰ ਕੀਤੀ ਸੀ, ਦੂਜੇ ਦਿਨ ਉੱਠ ਖੜੀ। ਪਹਿਲਾਂ ਸੰਦੀਪ ਕਿੰਨੇ ਦਿਨ ਬੈਠੀ ਰਹੀ ਸੀ ਬਾਈ ਇਹ?
ਇੱਕ ਦਿਨ ਪਹਿਲਾਂ ਬੈਠੀ।
ਇੱਕ ਦਿਨ ਪਹਿਲਾਂ ਬੈਠੀ ਰਹੀ ਸੀ ਹਨਾ? ਹਾਂ ਹਾਂ, ਤੇ ਉੱਠ ਖੜੀ ਹੈ ਨਾ, ਉੱਠ ਖੜੀ ਸੀ।
ਅਗਲੇ ਦਿਨ ਤੁਹਾਨੂੰ ਸੱਦਿਆ ਸੀਗਾ, ਫੇਰ ਉੱਠ ਖੜੀ।
ਇੱਕ ਆ ਵੈੜ ਸੀਗੀ, ਇਹਨੂੰ ਸਾਲ ਹੋ ਗਿਆ ਸੀ ਗਾਂ ਨੂੰ ਸੂਈ ਨੂੰ, ਹੋ ਗਿਆ ਜੀ ਸੰਦੀਪ ਸਾਲ ਬਾਈ?
ਹਾਂਜੀ, ਸਾਲ ਹੋ ਗਿਆ ਸੀ ਇਹਨੂੰ।
ਆਹ ਡੱਬੀ ਨੂੰ ਹਨਾ।
ਹਾਂਜੀ।
ਤੇ ਆਪਾਂ ਮੈਨੂੰ ਲੱਗਦਾ ਇੱਕ ਵਾਰੀ ਮੈਂ ਸੀਮਨ ਲਾਇਆ ਜੀ, ਆਪਾਂ ਨੂੰ ਥੋੜੀ ਜਿਹੀ ਉਦੋਂ ਪਤਾ ਨਹੀਂ ਸੀ ਵੀ ਗਾਂ ਦੇ ਖੂਨ ਬਾਹਲਾ ਸਿੱਟਦੀ ਹੈ। ਉਸ ਤੋਂ ਬਾਅਦ ਇਹਦਾ ਟ੍ਰੀਟਮੈਂਟ ਕਰਕੇ ਸੀਮਨ ਲਾਇਆ ਤੇ ਇਹ ਗਾਂ ਗੱਭਣ ਆ ਜੀ। ਆਹ ਵੈੜ ਜਰਸੀ ਜੀ ਅੱਠ ਛੇ ਤੋਂ ਸੱਤ ਵਾਰ ਰਿਪੀਟ ਕਰ ਚੁੱਕੀ ਸੀ, ਸਹੀ ਹੈ ਬਾਈ?
ਹਾਂਜੀ ਸਹੀ ਹੈ।
ਛੇ ਤੋਂ ਸੱਤ, ਮਤਲਬ ਸਾਲ ਹੀ ਹੋ ਗਿਆ ਬਾਈ ਕੋਲੇ ਝੋਟੀ ਸੀ, ਉਹਨੇ ਬਾਈ ਨੇ ਤਿਆਰ ਕਰਕੇ ਵੇਚਤੀ ਤੇ ਸਮਝ ਲਓ ਵੀ ਅੱਜ ਗੱਭਣ ਹੋਈ ਹੈ, ਇਹਦੇ ਬਰਾਬਰ ਦੀ ਝੋਟੀ ਸੀ ਉਹ। ਤੇ ਇਹ ਇਹਦੇ ਆਪਾਂ ਸੈਂਕਰੋ ਕਰਕੇ ਚਾਲੀ ਇੱਕ ਅਠੱਤੀ ਡੈਨਮਾਰਕ ਸੈਕਸਡ ਸੀਮਨ ਲਾਇਆ ਸੀਗਾ ਜੀ ਜਰਸੀ ਦਾ। ਤੇ ਬਾਈ ਵੀ ਵੇਖੋ ਰਿਸਕ ਲਿਆ, ਮੰਨ ਲਓ ਪਤਾ ਸੀਗਾ ਵੀ ਕਨਫਰਮ ਗੱਭਣ ਹੋ ਜਾਣੀ ਹੈ, ਠੀਕ ਹੈ। ਸੈਂਕਰੋ ਤੇ ਆਪਾਂ ਇਹਦੇ ਮੰਨ ਲਓ ਅੱਜ ਇਹ ਚੈੱਕ ਪਾਸ ਹੋ ਗਈ ਆ ਜੀ, ਤਿੰਨ ਪਲੱਸ ਹੋ ਗਈ ਆ, ਤਿੰਨ ਮਹੀਨੇ ਚਾਰ ਪੰਜ ਦਿਨ ਵੈੜ ਨੂੰ ਹੋ ਚੁੱਕੇ ਆ। ਮੰਨ ਲਓ ਦੋਵੇਂ ਪਸ਼ੂ ਬਾਈ ਦੇ ਫੁੱਲ ਰਿਪੀਟਰ ਸੀਗੇ, ਸਿਹਤ ਵਜੋਂ ਬਾਈ ਦੇ ਪਸ਼ੂਆਂ 'ਚ ਕੋਈ ਕਮੀ ਨਹੀਂ ਸੀ, ਪਹਿਲੇ ਦਿਨ ਤੋਂ ਨਹੀਂ ਸੀ ਜੀ, ਠੀਕ ਹੈ। ਇਹਦੇ ਹਾਰਮੋਨ ਡੈਫੀਸ਼ੀਐਂਸੀ ਕਰਕੇ ਪ੍ਰੋਬਲਮ ਸੀਗੀ, ਇਹਦੇ ਆਪਾਂ ਸੈਂਕਰੋ ਕਰਤੀ ਜੀ। ਇਹ ਖੂਨ ਬਹੁਤ ਸਿੱਟਦੀ ਸੀ ਜੀ, ਉਹਦਾ ਆਪਾਂ ਹੱਲ ਕਰਕੇ ਟ੍ਰੀਟਮੈਂਟ ਕਰਕੇ ਤੇ ਅੱਜ ਇਹ ਗਾਂ ਵੀ ਚੈੱਕ ਹੋ ਗਈ ਆ। ਸੰਦੀਪ ਬਾਈ ਇੱਕੇ ਇੱਕੇ ਵਾਰੀ ਕੀ ਹੋਊਗਾ, ਇਹਦੇ ਦੋ ਵਾਰੀ ਲਾਇਆ ਨਾ ਆਪਾਂ?
ਹਾਂ, ਇਹਦੇ ਇੱਕ ਵਾਰੀ ਹੋ ਗਈ ਸੀਗੀ ਬਾਈ, ਉਹਦੇ ਚ ਆਪਾਂ।
ਹਾਂ, ਇਹ ਇੱਕ ਵਾਰੀ ਇਹਦੇ ਆਪਾਂ ਦਵਾਈ ਭਰੀ ਸੀ ਇੱਕ ਵਾਰੀ ਹੈ ਨਾ, ਜਦੋਂ ਮੈਂ ਪਹਿਲਾਂ ਟ੍ਰੀਟਮੈਂਟ ਕਰਕੇ ਗਿਆ, ਤੇ ਫਿਰ ਆਪਾਂ ਹੀਟ ਤੋਂ ਦਸ ਦਿਨ ਬਾਅਦ ਸੈਂਕਰੋ ਕਰਤੀ ਸੀ ਹਨਾ, ਤੇ ਨਾਰਮਲ ਇੱਕੇ ਵਾਰੀ ਜੀ ਰਹਿ ਗਈ ਹੈ ਨਾ।
ਹਾਂ, ਦਵਾਈ ਭਰੀ, ਹਾਂਜੀ ਦਵਾਈ ਸੈਂਕਰੋ ਕਰਕੇ ਇੱਕ ਵਾਰੀ ਜਾਂ ਹਾਂ, ਚਾਲੀ ਇਕੱਤੀ, ਹਾਂਜੀ।
ਆਪਾਂ ਸੈਕਸਡ ਹੀ ਲਾਇਆ ਚਾਲੀ ਇੱਕ ਅਠੱਤੀ ਹੈ ਨਾ ਤੇ। ਹਾਂ, ਸਹੀ ਹੋ ਗਿਆ ਬਾਈ ਕੰਮ। ਤੇ ਬਾਈ ਦੀ ਉਹ ਗਾਂ ਤੁਹਾਨੂੰ ਦੱਸਿਆ ਵੀ ਰਿਕਵਰ ਕੀਤੀ ਸੀ, ਇੱਕ ਬਾਈ ਕੋਲੇ ਆਹ ਗਾਂ ਜੀ, ਠੀਕ ਹੈ। ਇਹ ਇਹਨਾਂ ਨੇ ਰਿਸ਼ਤੇਦਾਰੀ 'ਚ ਭੇਜੀ ਸੀ, ਇਹ ਵੀ ਉਧਰੋਂ ਗੱਭਣ ਹੋ ਕੇ ਆਈ ਹੈ, ਠੀਕ ਹੈ। ਆਪਣੇ ਨਾਲ ਸੰਪਰਕ ਹੋਣ ਤੋਂ ਪਹਿਲਾਂ ਸੀ। ਪਸ਼ੂ ਬਾਈ ਕੋਲੇ ਸਾਰੇ ਹੀ ਚੰਗੇ ਆ, ਪੂਰੇ ਚੰਗੇ ਆ, ਸ਼ੌਂਕ ਨਾਲ ਹੀ ਕੰਮ ਕਰਦੇ ਆ।
ਖੇਤ 'ਚ ਬੈਠੇ ਆ। ਬਾਕੀ ਮੰਨ ਲਓ ਵੀ ਮਾਹੌਲ ਵੀ ਵਧੀਆ ਇੱਥੇ, ਸਾਰਾ ਵਾਤਾਵਰਨ ਟਾਈਪ ਓਕੇ ਆ ਜੀ ਕੰਮ। ਕੋਈ ਪਸ਼ੂਆਂ 'ਚ ਉਵੇਂ ਦਿੱਕਤ ਹੈ ਨਹੀਂ ਸੀਗੀ, ਬਸ ਮੇਨ ਰੱਖ ਲਓ ਵੀ ਅਵੇਅਰਨੈਸ ਤਾਂ ਹੈ ਹੀ ਨਹੀਂ ਗੀ ਬਾਈ ਨੇ, ਸੇਵਾ ਸੂਵਾ ਵੱਲੋਂ ਤਾਂ ਕੋਈ ਹੈ ਨਹੀਂ ਗੀ ਕਮੀ। ਥੋੜਾ ਜਿਹਾ ਵੀ ਚਲੋ ਟ੍ਰੀਟਮੈਂਟ ਵੱਲੋਂ ਸੀਗੀ ਪ੍ਰੋਬਲਮ ਤੇ ਉਹ ਇੱਕੇ ਵਾਰੀ 'ਚ ਪਸ਼ੂ ਗੱਭਣ ਹੋ ਗਏ ਜੀ। ਦੇਖੋ, ਜਿੱਥੇ ਪਸ਼ੂਆਂ ਦੀ ਸਿਹਤ ਸਹੀ ਹੈ ਉੱਥੇ ਸਾਨੂੰ ਵੀ ਥੋੜਾ ਜਿਹਾ ਸੌਖਾ ਹੋ ਜਾਂਦਾ ਟ੍ਰੀਟਮੈਂਟ ਦਾ। ਜਿਵੇਂ ਹੁਣ ਆਹ ਦੇਖ ਲਓ ਤੁਸੀਂ ਵੈੜ ਤੇ ਕਿੰਨੀ ਚਮਕ ਹੈ। ਇਹ ਇਹ ਬਾਈ ਕਿੰਨੇ ਚਿਰ ਤੋਂ ਰਿਪੀਟਰ ਸੀ ਤੇਰੀ ਗਾ?
ਇਹ ਤਾਂ ਡੇਢ ਸਾਲ ਦੇ ਰਿਪੀਟਰ ਸੀ ਬਹੁਤ ਹੀ।
ਅੱਛਾ, ਇਹ ਡੇਢ ਸਾਲ ਤੋਂ ਸੀ ਹਨਾ। ਉਦੋਂ ਆਪਣਾ ਮੇਲਾ ਸੰਪਰਕ ਨਹੀਂ ਸੀ ਹਨਾ?
ਨਹੀਂ, ਸੰਪਰਕ ਨਹੀਂ ਸੀ ਆਪਣਾ।
ਅੱਛਾ, ਇਹ ਪਹਿਲਾਂ ਭੇਜਤੀ ਤੁਸੀਂ ਹਨਾ?
ਇਹ ਰਿਸ਼ਤੇ ਚ ਪਹਿਲਾਂ ਭੇਜਤੀ ਸੀ।
ਇਹ ਗੱਭਣ ਹੋ ਕੇ ਆਈ ਹੈ।
ਇਹ ਗੱਭਣ ਹੋ ਗਿਆ ਜੀ।
ਇਹ ਕਿੱਧਰੋਂ ਆਈ ਹੈ ਗੱਭਣ ਹੋ ਕੇ?
ਇਹ ਸਦੀਕ ਪੱਟੀ ਤੋਂ ਆ, ਉੱਥੇ ਗਵਰਨਮੈਂਟ ਡਾਕਟਰ ਆ, ਉਹਨਾਂ ਨੇ ਟ੍ਰੀਟਮੈਂਟ ਕੀਤਾ, ਉਹਨਾਂ ਨੇ ਕੀਤਾ।
ਅੱਛਾ, ਗਵਰਨਮੈਂਟ ਡਾਕਟਰ ਉਹਨਾਂ ਨੇ ਕੀਤੀ ਹੈ। ਠੀਕ ਹੈ, ਠੀਕ ਹੈ। ਇਹ ਵਾਹਵਾ ਵੀਰਿਆ ਕੰਮ ਜੀ।
ਹੁਣ ਢਾਈ ਮਹੀਨੇ ਚੈੱਕ ਪਾ।
ਅੱਛਾ, ਢਾਈ ਮਹੀਨੇ ਚੈੱਕ ਪਾਸ ਆਏ।
ਹਾਂਜੀ,
ਠੀਕ ਹੈ। ਇੱਕ ਬਾਈ ਕੋਲੇ ਝੋਟੀ ਆ, ਦੇਖੋ ਤੁਸੀਂ ਪਸ਼ੂ ਸਾਰੇ ਹੀ ਨਗੀਨੇ ਆ ਜੀ, ਪਸ਼ੂਆਂ 'ਚ ਕਿਸੇ 'ਚ ਕੋਈ ਕਮੀ ਨਹੀਂ ਆ। ਝੋਟੀ ਦੀ ਉਮਰ ਕਿੰਨੀ ਹੈ ਸੰਦੀਪ?
ਇਹਦੀ ਸੋਲਾਂ ਮਹੀਨੇ।
ਅੱਛਾ, ਸੋਲਾਂ ਮਹੀਨੇ, ਬਸ ਨੇੜੇ ਹੀ ਹੈ ਜੀ, ਤੁਸੀਂ ਦੇਖ ਲਓ।
ਹਾਂਜੀ।
ਨਹੀਂ ਅਗਲਾ ਕਹਿੰਦਾ ਢਾਈ ਸਾਲਾਂ ਦੀ ਹੋ ਕੇ ਬਣਦੀ ਹੈ, ਤੇ ਪ੍ਰਮਾਤਮਾ ਸੁੱਖ ਰੱਖੇ ਢਾਈ ਸਾਲਾਂ ਦੀ ਸਵਾ ਲੈਣੀ ਆ ਆਪਾਂ, ਇਹ ਸੌ ਪਰਸੈਂਟ ਸੂਪੂਗੀ।
ਆਪਾਂ ਜਨਵਰੀ ਟੀਕਾ ਭਰਾ ਦਾਂਗੇ।
ਜਨਵਰੀ 'ਚ ਟੀਕਾ ਭਰਿਆ ਜਾਊਗਾ। ਹਾਂ, ਸਹੀ, ਵਧੀਆ ਜੀ, ਪੂਰਾ ਫੁੱਲ ਵਜਨ ਆ ਝੋਟੀ ਦਾ।
ਹੂੰ।
ਪਰ ਬਾਈ ਕਾਹਲੀ ਨਹੀਂ ਕਰ ਰਿਹਾ। ਮੈਨੂੰ ਅੱਜ ਤੱਕ ਇਹਨੇ ਜਿੰਨੇ ਵਾਰੀ ਵੀ ਮੈਂ ਆਇਆ ਕਦੇ ਨਹੀਂ ਇਹਨੇ ਕਿਹਾ ਵੀ ਡਾਕਟਰ ਆਪਾਂ ਇਹਦਾ ਕੋਈ ਹੱਲ ਕਰੀਏ ਜਾਂ ਬਣਾਈਏ ਯਾਰ, ਨਾ ਕੋਈ ਕਾਹਲੀ ਨਹੀਂ। ਪਤਾ ਬਾਈ ਨੂੰ ਵੀ ਜਦੋਂ ਵਜਨ ਪੂਰਾ ਹੋ ਗਿਆ ਝੋਟੀ ਨੇ ਆਪਣੇ ਆਪ ਹੀਟ ਚ ਆ ਕੇ ਗੱਭਣ ਹੋ ਜਾਣਾ ਜੀ, ਸੌ ਪਰਸੈਂਟ ਗੱਭਣ ਹੋ ਜੂਗੀ ਪਹਿਲੇ ਟੀਕੇ ਤੇ। ਠੀਕ ਹੈ। ਇਹ ਬਾਈ ਰਿਪੀਟਰ ਜਿਹੜੀਆਂ ਆਪਣੀ ਗਾਂ ਹੋਈ ਆ, ਇਹ ਕਿੰਨੇ ਸਾਲ ਤੋਂ ਸਾਲ ਤੋਂ ਸੀਗੀ ਨਾ ਡੱਬੀ?
ਡੱਬੀ, ਹਾਂਜੀ।
ਤੇ ਜਿਹੜੀ ਵਹਿੜ ਆ ਇਹ ਸ਼ੁਰੂ ਤੋਂ ਉਦੋਂ ਰਹਿ ਗਏ
ਇਹ ਵੀ ਇਹ ਨੌਂ ਮਹੀਨੇ ਹੋ ਦਸ ਮਹੀਨੇ ਹੋ ਗਏ ਸੀ।
ਨੌ ਦਸ ਮਹੀਨਿਆਂ ਨੂੰ ਹੋ ਗਏ ਸੀ।
ਹਾਂਜੀ, ਛੇ ਸੱਤ ਵਾਰੀ ਆਈ ਆ ਕਰਾ ਦੀ, ਨਹੀਂ ਰਹੀ ਸੀ।
ਇਹਦੇ ਵੀ ਮੈਨੂੰ ਲੱਗਦਾ ਛੇ ਛੇ ਸੱਤ ਵਾਰੀ ਇਹਦੇ ਤੇ ਵਹਿ ਗਾਂ ਦੇ ਸੇਮ ਹੀ ਕਰਾਉਂਦੇ ਸੀ, ਬਰਾਬਰ ਜੇ ਹੀਟ ਚ ਆਉਂਦਾ ਜੀ ਹਨਾ।
ਇਹ ਇਹ ਤੇ ਸੇਮ ਹੀ ਕਰਾਉਂਦੇ ਰਹੇ, ਬਰਾਬਰ ਹੀਟ ਚ, ਇੱਕੋ ਦਿਨ ਹੀ ਆਉਂਦੇ ਹੀਟ ਚ।
ਹਾਂ, ਇੱਕੋ ਤੇ ਮੈਨੂੰ ਲੱਗਦਾ ਮੇਰਾ ਨੰਬਰ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੇ ਦਿੱਤਾ ਹੀ ਹੈ ਨਾ।
ਹਾਂਜੀ, ਜਿੰਨਾ ਤਾਂ ਗੱਭਣ ਹੋ ਕੇ ਗਾਂ ਆਈ ਆ, ਉਹ ਮੁੰਡਾ ਸਾਡਾ ਵੀਡੀਓ ਬਣੀ ਜਾਂਦਾ ਇਹਦਾ, ਮੇਰਾ ਰਿਸ਼ਤੇ ਦਾ ਸਾਲਾ ਸਦੀਕ ਪੱਟੀ ਦਾ ਜੋਤ।
ਅੱਛਾ ਅੱਛਾ, ਉਹ ਵੀਡੀਓ ਦੇਖਦਾ। ਕਿੱਥੋਂ ਦਾ ਬਾਈ ਉਹ? ਅੱਛਾ, ਸਦੀਕ ਬੜੀ। ਕਿੱਧਰ ਆ ਬਾਈ ਇਹ?
ਇਹ ਅਬੋਹਰ ਤੋਂ ਅਗਲੇ ਪਾਸੇ ਆਈ ਵਰਿਆ, ਦੂਜਾ ਵਰਿਆਮ ਖੇੜੇ ਦੇ ਕੋਲੇ ਆ।
ਅੱਛਾ ਅੱਛਾ, ਹਾਂ, ਉਹ ਬਾਈ ਨੇ ਮੈਨੂੰ ਬਠਿੰਡੇ ਵੀ ਤੁਹਾਡੀ ਰਿਸ਼ਤੇਦਾਰੀ 'ਚ ਭੇਜਿਆ, ਉਹ ਗਾਂ ਵੀ ਗੱਭਣ ਹੋ ਗਈ ਹੈ ਬਾਈ।
ਹਾਂਜੀ ਹਾਂਜੀ, ਉਹ ਤੁਹਾਡੀਆਂ ਵੀਡੀਓ ਵੇਖਦਾ ਸੀ, ਉਹਨੇ ਨੰਬਰ ਦਿੱਤਾ ਤੁਹਾਡਾ।
ਹਾਂ, ਨੰਬਰ ਦਿੱਤਾ। ਚਲੋ ਹੁਣ ਤਾਂ ਆਪਣੀ ਯਾਰੀ ਪੈ ਗਈ ਹੈ ਨਾ, ਜਿਹੜੀ ਗੱਲ ਹੈ।
ਹਾਂ, ਹਾਂਜੀ ਹਾਂ,
ਹੁਣ ਤਾਂ ਤੁਸੀਂ ਗਾਂਹ ਨੰਬਰ ਦੇਣ ਲੱਗ ਗਏ, ਕਹਿਣ ਦਾ ਮਤਲਬ ਇਹ ਕੋਈ ਗੱਲ ਹੈਗੀ ਹੈ ਨਾ।
ਨਹੀਂ ਨਹੀਂ, ਹਾਂਜੀ ਹਾਂਜੀ।
ਚਲੋ ਪ੍ਰਮਾਤਮਾ ਐਂ ਹੀ ਮਿਹਰ ਕਰਦਾ ਰਹੇ ਜੀ ਤੇ ਆਪਾਂ ਲੋਕਾਂ ਦੇ ਪਸ਼ੂ ਗੱਭਣ ਕਰਦੇ ਰਹੀਏ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।